ਨਕੋਦਰ ਦੇ ਸ਼੍ਰੀ ਕ੍ਰਿਸ਼ਨਾ ਗਊਸ਼ਾਲਾ ਦੇ ਵਿੱਚ ਮੌਜੂਦ ਹੈ Ekta Lehar ਦੀ ਟੀਮ, ਜਿੱਥੇ ਅੱਜ ਬਿਮਾਰ ਪਸ਼ੂ ਜਾਂ ਬਿਮਾਰ ਗਾਵਾਂ, ਜਿਹੜੀਆਂ ਗਊ ਮਾਤਾ ਬਿਮਾਰ ਹੁੰਦੀਆਂ, ਉਹਨਾਂ ਦੇ ਇਲਾਜ ਦੇ ਲਈ ਇੱਕ ਵੱਖਰੀ ਜਗ੍ਹਾ ਬਣਾਈ ਗਈ ਆ। ਉਸ ਵੱਖਰੀ ਜਗ੍ਹਾ ਤੇ ਅੱਜ ਪੂਜਾ ਅਰਚਨਾ ਹੋਈ ਆ ਔਰ ਪਤਵੰਤੇ ਸੱਜਣ ਇੱਥੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਜੈ ਗਊ ਮਾਤਾ ਜੀ।
ਜੈ ਗਊ ਮਾਤਾ ਦੀ। ਪਹਿਲਾਂ ਤਾਂ ਢੀਂਗੜਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆ ਕੇ ਹਰ ਜਗ੍ਹਾ ਕਵਰੇਜ ਕਰਦੇ ਹੋ। ਕ੍ਰਿਸ਼ਨਾ ਗਊਸ਼ਾਲਾ ਟਰਸਟ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਪਹਿਲਾਂ ਤਾਂ ਚਲੋ ਸਮਾਜ ਦੇ ਵਿੱਚ ਇੰਨਾ ਹੀ ਬਹੁਤ ਵੱਡੀ ਗੱਲ ਆ, ਜਿਹੜਾ ਜਿੰਨੀਆਂ ਕੁ ਅਵਾਰਾ ਪਸ਼ੂ ਜਾਂ ਗਾਈਆਂ ਜਿਹੜੀਆਂ ਹੁੰਦੀਆਂ, ਉਹਨਾਂ ਦੀ ਦੇਖਭਾਲ ਜਿਹੜੇ ਰਾਜ ਕੁਮਾਰ ਸ਼ਰਮਾ ਜੀ ਪ੍ਰਧਾਨ ਪਲੱਸ ਉਹਨਾਂ ਦੀ ਟੀਮ ਸਾਰੀ ਕਰਦੀ ਆ। ਪਰ ਸਾਨੂੰ ਇੱਕ ਹੋਰ ਗੱਲ ਦੀ ਬੜੀ ਖੁਸ਼ੀ ਆ, ਮੇਰੇ ਛੋਟੇ ਵੀਰ ਲਲਿਤ ਕਪੂਰ ਜੀ, ਇਹਨਾਂ ਦੀ ਬੜੀ ਵੱਡੀ ਟੀਮ 'ਚ ਉਹਨਾਂ 'ਚ ਚਾਹੇ ਮੁਨੀ ਲਾਲ ਟੰਨ ਲਾ ਲਓ, ਕ੍ਰਿਸ਼ਨ ਭੱਲਾ ਹੀ ਲਾ ਲਓ, ਕਾਲਾ ਕਪਾਣੀਆ ਹੀ ਲਾ ਲਓ, ਸਾਡਾ ਚਲੋ ਕੋਹਲੀ ਪਰਿਵਾਰ ਵੀ ਨਾਲ ਇਹਨਾਂ ਦੇ। ਇਹਨਾਂ ਨੇ ਜਿਹੜਾ ਇਹ ਬਹੁਤ ਵਧੀਆ ਉਪਰਾਲਾ ਕੀਤਾ, ਜਿਹੜੇ ਪਸ਼ੂ ਬਿਮਾਰ ਹੋ ਜਾਂਦੇ ਆ ਜਾਂ ਜਿਹਨਾਂ ਦੇ ਦਵਾ ਦਾਰੂ ਦੀ ਕੋਈ ਜ਼ਰੂਰਤ ਹੁੰਦੀ ਆ, ਉਹਨਾਂ ਲਈ ਇੱਕ ਇਹਨਾਂ ਨੇ ਅਲੱਗ ਯੂਨਿਟ ਬਣਾਇਆ। ਉਹ ਇਹ ਬਹੁਤ ਵਧੀਆ ਗੱਲ ਆ। ਤੁਹਾਨੂੰ ਜਿੱਦਾਂ ਅੱਗੇ ਸਮਾਜ ਦੇ ਵਿੱਚ ਕਿਤੇ ਵੀ ਤੁਸੀਂ ਦੇਖਦੇ ਸੀ, ਕਿਤੇ ਕੋਈ ਪਸ਼ੂ ਬਿਮਾਰ ਪਿਆ ਜਾਂ ਕਿਤੇ ਉਸ ਤਰ੍ਹਾਂ ਕੋਈ ਪ੍ਰੋਬਲਮ 'ਚ ਹੁੰਦਾ ਸੀ ਅਤੇ ਦਿੱਕਤ ਆਉਂਦੀ ਸੀ। ਕਰਦੇ ਤਾਂ ਪਹਿਲਾਂ ਵੀ ਟਰਸਟ ਬਹੁਤ ਸੀ, ਪਰ ਹੁਣ ਜਿਹੜਾ ਇਹਨਾਂ ਨੇ ਥੋੜ੍ਹੀ ਫਾਸਟ ਸਰਵਿਸ ਕਰ ਦਿੱਤੀ ਆ। ਮੈਂ ਚਾਹੁੰਦਾ ਸਾਰੇ ਸ਼ਹਿਰ ਨੂੰ ਵੱਧ ਚੜ੍ਹ ਕੇ ਇਹਨਾਂ ਦਾ ਸਹਿਯੋਗ ਦੇਣਾ ਚਾਹੀਦਾ ਵਾ। ਅਤੇ ਜਿਹੜਾ ਅਸੀਂ ਕ੍ਰਿਸ਼ਨ ਭਗਵਾਨ ਜੀ ਦਾ, ਦੇਖੋ, ਗਊ ਸੇਵਾ ਸਰਵੱਚ ਸੇਵਾ ਵਾ। ਜੇ ਤੁਸੀਂ ਗਾਂ ਗਊ ਮਾਤਾ ਦੀ ਸੇਵਾ ਕਰਦੇ ਆ ਤੇ ਇਹ ਸਮਝ ਲਓ ਤੁਸੀਂ ਕ੍ਰਿਸ਼ਨ ਭਗਵਾਨ ਜੀ ਦੇ ਭਗਤ ਹੋ ਔਰ ਕ੍ਰਿਸ਼ਨ ਭਗਵਾਨ ਜੀ ਦਾ, ਰਾਧਾ ਰਾਣੀ ਦਾ ਤੁਹਾਡੇ ਤੇ ਹਮੇਸ਼ਾ ਆਸ਼ੀਰਵਾਦ ਬਣਿਆ ਰਹੂ। ਧੰਨਵਾਦ ਜੀ, ਬਹੁਤ ਮਿਹਰਬਾਨੀ।
ਬਹੁਤ ਬਹੁਤ ਸ਼ੁਕਰੀਆ ਜੀ ਸਰ।
ਨਮਸਕਾਰ ਜੀ, ਗਊ ਮਾ ਜੈ ਗਊ ਮਾਤਾ ਕੀ ਜੀ। ਇਹ ਬਹੁਤ ਹੀ ਵਧੀਆ ਸੇਵਾ ਜੀ ਜਿਹੜੀ ਸ਼ੁਰੂ ਕੀਤੀ ਗਈ ਹੈ ਆਪਣੇ ਲਲਿਤ ਭਾਜੀ ਵੱਲੋਂ। ਮੈਂ ਸਾਰੇ ਸ਼ਹਿਰ ਨੂੰ ਇਹ ਕਹਿਣਾ ਵੀ ਵੱਧ ਚੜ੍ਹ ਕੇ ਨਾਲ ਸੇਵਾ 'ਚ ਸਹਿਯੋਗ ਕਰਿਆ ਕਰਨ। ਬਹੁਤ ਵਧੀਆ ਗੱਲ ਹੈ ਜੀ, ਇਹ ਬਹੁਤ ਵਧੀਆ ਉਪਰਾਲਾ ਵਾ ਜੀ ਇਹ ਕੀਤਾ ਇਹਨਾਂ ਨੇ।
ਗਊਸ਼ਾਲਾ ਤੋਂ ਪੰਡਤ ਜੀ ਸਾਡੇ ਨਾਲ ਮੌਜੂਦ ਨੇ, ਅੱਜ ਪੂਜਾ ਅਰਚਨਾ ਕੀਤੀ ਗਈ ਆ।
ये जी श्री श्री एक हज़ार आठ श्री महामंडलेश्वर महंत श्री रामचरण दास जी के आशीर्वाद से श्री कृष्णा गौशाला नकोदर की जो ट्रस्ट है, राजकुमार शर्मा जी हैं, और साथ में और भी जो नवे लोग हमारे शहर को जो गौशाला का जुट करके गौशाला की उसारी का काम कर रहे हैं। कहते हैं गौ विश्वस्य मातरः, की गाय जो है पूरी विश्व की माता है, पूरी विश्व की माता है। और गौ सेवा उत्तम सेवा, नर सेवा नारायण सेवा तो होती है, लेकिन गौ से उत्तम कोई सेवा नहीं होती, क्योंकि ब्रह्मा विष्णु महेश तीनों देवी देवताओं का या तैंतीस कोटि देवताओं का जो स्थान है गौ माता है। तो हर एक इंसान को शहर से आगे आकर के उत्तम कार्य के लिए अपने तन मन धन से सहयोग करना चाहिए। अपने मेहनत के कमाई के धन से कुछ गौशाला में ये जो सेवा उसारी का काम चल रहा है, इसमें सहयोग कर करके इस शहर के गौशाला को उत्तम बनाना चाहिए। जो भी लोग इस काम को बखूबी कर रहे हैं, मैं उनका धन्यवाद करना चाहता हूं और उत्साह भी बढ़ाना चाहता हूं कि आप लोग ऐसे काम जो है गौ माता के प्रति करते रहें। जय गौ माता, जय गोपाल।
ਕਪੂਰ ਜੀ ਮੌਜੂਦ ਨੇ। ਇੱਕ ਸੇਵਾ ਪਹਿਲੇ ਵੀ ਤੁਸੀਂ ਕੀਤੀ, ਇੱਕ ਸੇਵਾ ਅੱਜ ਹੋਰ ਕਰ ਰਹੇ ਹੋ।
ਇਹ ਮਹਾਂਮਾਈ ਦੀ ਆਸ਼ੀਰਵਾਦ ਨਾਲ ਕੰਮ ਹੋ ਰਿਹਾ, ਸਾਰੇ ਸ਼ਹਿਰ ਦੇ ਸਹਿਯੋਗ ਨਾਲ ਹੋ ਰਿਹਾ। ਹਰ ਲੋਕੀ ਯੋਗਦਾਨ ਵਧੀਆ ਦੇ ਰਿਹਾ ਜੀ, ਉਹਦੇ ਨਾਲ ਚੀਜ਼ ਵਧੀਆ ਬਣ ਰਹੀ ਹੈ।
ਅੱਜ ਕੀ ਉਪਰਾਲਾ ਕੀਤਾ ਜੀ?
ਅੱਜ ਇਹ ਬਿਮਾਰ ਗਊਆਂ ਲਈ ਅਲੱਗ ਏਰੀਆ ਤਿਆਰ ਕੀਤਾ ਗਿਆ, ਜਿੱਥੇ ਉਹਨਾਂ ਦੀ ਮੈਟਿੰਗ ਵਗੈਰਾ ਪ੍ਰੋਪਰ ਹੋਏਗੀ, ਉਹਨਾਂ ਬਹਿਣ ਉੱਠਣ ਤਕਲੀਫ ਨਹੀਂ ਹੋਏਗੀ ਤੇ ਮੈਡੀਸਿਨ ਹਰ ਚੀਜ਼ ਕੰਪਲੀਟ ਆ ਗਈ ਹੈ ਜੀ ਇੱਥੇ। ਸਾਰੇ ਸ਼ਹਿਰ ਦੇ ਸਹਿਯੋਗ ਨਾਲ ਆ ਰਹੀ ਹੈ ਜੀ।
ਯਾਨੀ ਮੈਡੀਸਨ ਵੀ ਹਰ ਤਰ੍ਹਾਂ ਦੀ ਜੇ ਡਾਕਟਰ ਪੱਕਾ ਰੱਖਿਆ ਹੈ, ਜੇ ਕੋਈ ਬਿਮਾਰ ਗਊਸ਼ਾਲਾ ਆਉਣਾ ਚਾਹਵੇ ਤੇ ਉਹ ਲਿਆ
ਸਾਰੀ ਕੰਪਲੀਟ ਇੱਥੇ ਪਹੁੰਚ ਚੁੱਕੀ ਹੈ ਜੀ ਪਹਿਲੇ ਐਡਵਾਂਸ ਤੇ ਡਾਕਟਰ ਵੀ ਪੱਕਾ ਰੱਖਿਆ ਜਾ ਚੁੱਕਾ ਇੱਥੇ ਉਹਨਾਂ ਦੇ। ਹਾਂਜੀ ਜੀ, ਸਦਕੇ ਪ੍ਰਧਾਨ ਸਾਹਿਬ ਮਿਲੋ, ਜੋ ਮਰਜ਼ੀ ਆਵੇ ਜੀ, ਕੋਈ ਦਿੱਕਤ ਦੀ ਗੱਲ ਨਹੀਂ, ਸਭ ਕੁਝ ਅਵੇਲੇਬਲ ਹੈ।
ਜੀ। ਬਿਲਕੁਲ। ਕ੍ਰਿਸ਼ਨਾ ਗਊਸ਼ਾਲਾ ਨਕੋਦਰ ਦੇ ਵਿੱਚ ਅੱਜ ਬਿਮਾਰ ਗਊਆਂ ਦੇ ਲਈ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਡਾਕਟਰ ਰੱਖੇ ਗਏ ਨੇ, ਉਹਨਾਂ ਦੇ ਇਲਾਜ ਦੇ ਵਾਸਤੇ ਜਗ੍ਹਾ ਤਿਆਰ ਕੀਤੀ ਗਈ ਆ। ਤਰਲੋਚਨ ਧੀਮਾਨ ਜੀ ਸਾਡੇ ਨਾਲ ਮੌਜੂਦ ਨੇ। ਗਊ ਤੁਹਾਨੂੰ ਕਿਤੇ ਵੀ ਕੋਈ ਇਦਾਂ ਦੀ ਲੱਗਦੀ ਹੈ ਜਿੱਦਾਂ ਬਿਮਾਰ ਆ ਜਾਂ ਫੱਟੜ ਆ, ਤੇ ਤੁਸੀਂ ਨਕੋਦਰ ਦੀ ਗਊਸ਼ਾਲਾ ਨਾਲ ਕੰਟੈਕਟ ਕਰ ਸਕਦੇ ਹੋ। ਧੀਮਾਨ ਸਾਹਿਬ, ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਅੱਜ ਗਊਸ਼ਾਲਾ ਵੱਲੋਂ, ਕੀ ਕਹਿਣਾ ਚਾਹੋਗੇ?
ਹਾਂ, ਇਸ ਤਰ੍ਹਾਂ ਦੀ ਅੱਜ ਜ਼ਰੂਰਤ ਦੀ ਇਹ ਮੰਗ ਸੀਗੀ ਬਹੁਤ ਜ਼ਿਆਦਾ ਵੀ ਜਿਹੜੀ ਸਾਰੇ ਨਕੋਦਰ ਨੇ ਰਲ ਕੇ ਕ੍ਰਿਸ਼ਨਾ ਗਊਸ਼ਾਲਾ ਦੇ ਵਿੱਚ ਇਹ ਜਿਹੜਾ ਅ, ਸ਼ੁਰੂ ਕੀਤਾ ਹੈ ਗਊ ਗਊਆਂ ਦੀ ਜਿਹੜੀ ਦੇਖਭਾਲ ਵਾਸਤੇ, ਕਿਉਂਕਿ ਮੈਂ ਪਹਿਲੋਂ ਵੀ ਦੇਖਿਆ, ਪਹਿਲੋਂ ਵੀ ਅਸੀਂ ਫੋਨ ਕਰਦੇ ਰਹੇ ਹਾਂ ਜਦੋਂ ਵੀ ਕੋਈ ਜਿਹੜੇ ਅ, ਬੰਦੇ ਸੀਗੇ ਤੇ ਇਹ ਫਿਰ ਜਗਰਾਉਂ ਭੇਜਦੇ ਹੁੰਦੇ ਸੀਗੇ ਗਊ ਨੂੰ। ਇਹ ਵਧੀਆ ਗੱਲ ਆ ਵੀ ਜਿਹੜੀ ਨਕੋਦਰ ਦੇ ਵਿੱਚ ਹੀ ਮਤਲਬ ਇਹਨਾਂ ਦੀ ਪੂਰੀ ਟੇਕ ਕੇਅਰ ਹੋਊਗੀ, ਔਰ ਮੈਂ ਸਮਝਦਾ ਵੀ ਬੜਾ ਭਲੇ ਦਾ ਕੰਮ ਆ, ਬੜਾ ਪੁੰਨ ਦਾ ਕੰਮ ਆ ਇਹ, ਔਰ ਐਪਰੀਸ਼ੀਏਟ ਕਰਨਾ ਚਾਹੀਦਾ ਇਸ ਚੀਜ਼ ਨੂੰ ਸਰ।
ਹਾਂ, ਸ਼ੁਕਰੀਆ। ਪ੍ਰਧਾਨ ਸਾਹਿਬ ਸਾਡੇ ਨਾਲ ਮੌਜੂਦ ਨੇ ਗਊਸ਼ਾਲਾ ਦੇ। ਪ੍ਰਧਾਨ ਜੀ, ਇੱਕ ਨਵਾਂ ਉਪਰਾਲਾ, ਇੱਕ ਵਧੀਆ ਉਪਰਾਲਾ ਕੀਤਾ ਗਿਆ ਗਊਸ਼ਾਲਾ ਵਿੱਚ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਇਹ ਬਹੁਤ ਹੀ ਵਧੀਆ ਆ ਸ਼ਹਿਰ ਵਾਸੀਆਂ ਵੱਲੋਂ, ਸਮਝ ਗਿਆ ਨਾ, ਇਹ ਉਹ ਉਪਰਾਲਾ ਆ ਜਿਹੜਾ ਯਾਨੀ ਕਿ ਬੜੇ ਪਿਆਰ ਨਾਲ ਹੋ ਰਿਹਾ ਔਰ ਬੜੇ ਪਿਆਰ ਨਾਲ ਚੱਲ ਰਿਹਾ।
ਜੀ। ਹੁਣ
ਉਹਨਾਂ ਦਾ ਬਹੁਤ ਬਹੁਤ ਮਿਹਰਬਾਨੀ, ਉਹਨਾਂ ਦਾ ਬਹੁਤ ਬਹੁਤ thank. ਗਊ ਮਾਤਾ ਬਹੁਤ ਦਵੇ ਉਹਨਾਂ ਨੂੰ।
ਹੁਣ ਗਊ ਵੀਰਾ ਤੁਹਾਨੂੰ ਨਕੋਦਰ ਦੇ ਗਊਸ਼ਾਲਾ ਤੋਂ ਦਿਖਾ ਰਹੇ ਸੀ, ਜਿੱਥੇ ਕਿ ਅੱਜ ਬਿਮਾਰ ਗਊਆਂ ਦੇ ਲਈ ਇੱਕ ਜਗ੍ਹਾ ਬਣਾਈ ਗਈ ਆ ਔਰ ਡਾਕਟਰ ਰੱਖਿਆ ਗਿਆ ਔਰ ਮੈਡੀਸਨ ਦਾ ਵੀ ਇੱਥੇ ਪ੍ਰਬੰਧ ਹੋ ਚੁੱਕਾ ਵਾ। ਜੇ ਤੁਹਾਨੂੰ ਵੀ ਕੋਈ ਗਊ ਬਿਮਾਰ ਲੱਗਦੀ ਆ ਜਾਂ ਕਿਸੇ ਮੁਹੱਲੇ ਦੇ ਵਿੱਚ ਜਾਂ ਆਪਣੇ ਸ਼ਹਿਰ ਦੇ ਲਾਗੇ, ਨਕੋਦਰ ਸ਼ਹਿਰ ਦੇ ਲਾਗੇ ਕੋਈ ਗਊ ਬਿਮਾਰ ਲੱਗਦੀ ਆ, ਤਾਂ ਫੋਨ ਨੰਬਰ ਇਹਨਾਂ ਨੇ ਸਾਨੂੰ ਦਿੱਤੇ ਆ ਜੀ ਅਠਾਨਵੇਂ ਸੱਤ ਸੌ ਸੱਠ ਚੌਂਹਠ ਦੋ ਚੌਂਹਠ, ਅਠਾਨਵੇਂ ਸੱਤ ਸੌ ਸੱਠ ਚੌਂਹਠ ਦੋ ਚੌਂਹਠ, ਅਠਾਨਵੇਂ ਸੱਤ ਸੌ ਉਣਾਨਵੇਂ ਛੱਤੀ ਸੱਤ ਸੌ ਸੱਤ। ਦੂਸਰਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਉਨਾਨਵੇਂ ਛੱਤੀ ਸੱਤ ਸੌ ਸੱਤ। ਇਹਨਾਂ ਨੰਬਰਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਤੋਂ ਤਸਵੀਰਾਂ ਤੁਹਾਨੂੰ ਸਾਰੀਆਂ ਨਕੋਦਰ ਦੇ ਗਊਸ਼ਾਲਾ ਤੋਂ ਦਿਖਾ ਰਹੇ ਹਾਂ। ਪਿੱਛੇ ਗਊ ਪੂਜਾ ਹੋ ਰਹੀ ਆ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।